ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਆ, ਪੈਦਲ ਯਾਤਰਾ ਜਾ ਰਹੀ ਆ ਬਕਰਮਪੁਰ ਤੋਂ Shri Fatehgarh Sahib, ਤੇ ਸੰਗਤਾਂ ਦਾ ਇਹ ਠਾਠਾਂ ਮਾਰਦਾ ਹੜ੍ਹ ਤੁਸੀਂ ਦੇਖ ਰਹੇ ਆ। ਤਕਰੀਬਨ 1 ਕਿਲੋਮੀਟਰ ਤੋਂ ਵੱਧ ਕਾਫਲਾ ਹੋ ਚੁੱਕਿਆ ਆ। ਸੰਗਤਾਂ ਅੱਗੇ ਦੇ ਅੱਗੇ ਜੁੜਦੀਆਂ ਜਾ ਰਹੀਆਂ ਯਾਤਰਾ ਦੇ ਨਾਲ, ਔਰ ਵਾਜਾਂ ਵਾਲੇ ਦੀ ਬਹੁਤ ਹੀ ਵੱਡੀ ਕਿਰਪਾ ਸਾਰੀਆਂ ਸੰਗਤਾਂ ਤੇ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ, ਜੋ ਕਿ ਇਹ ਕੰਮ ਸ਼੍ਰੋਮਣੀ ਕਮੇਟੀ ਨਹੀਂ ਕਰ ਸਕੀ, ਉਹ ਅੱਜ ਇੱਕ ਜਗ੍ਹਾ ਤੇ ਬੈਠੇ ਇੱਕ ਫੱਕਰ ਨੇ ਕਰਕੇ ਦਿਖਾਤਾ ਕਿ ਪੈਦਲ ਯਾਤਰਾ ਲੈ ਕੇ ਜਾਣੀ ਆ। ਤੁਸੀਂ ਦੇਖ ਸਕਦੇ ਆ, ਔਰ ਬਾਬਾ ਜੀ ਨਾਲ ਬਹੁਤ ਹੀ ਸੰਗਤ ਜੁੜੀ ਆ। ਤਕਰੀਬਨ ਤਕਰੀਬਨ 2 ਕਿਲੋਮੀਟਰ ਦਾ ਕਾਫਲਾ ਹੋ ਚੁੱਕਿਆ, ਸੰਗਤਾਂ ਜੁੜਦੀਆਂ ਹੀ ਜਾ ਰਹੀਆਂ ਆ। ਤੇ ਚਲੋ ਆਓ ਆਪਾਂ ਆਨੰਦ ਮਾਣਦੇ ਹਾਂ ਸ਼ਬਦ ਕੀਰਤਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢੋਲੜੇ ਦੀਨ ਕੇ ਹੇਤ, ਤੂੜਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਹੋ ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੈ ਖੇਤ। ਬੋਲੇ ਸੋ ਨਿਹਾਲ, ਸਤਿ ਸ਼੍ਰੀ
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਦੀ ਐਡੀ ਕੁ ਵੱਡੀ ਮਿਹਰ ਹੋਈ ਆ ਕਿ ਤੁਸੀਂ ਦੇਖ ਕੇ ਜਥਾ ਹੈਰਾਨ ਹੋ ਜਾਓਗੇ ਕਿ ਇੰਨੀ ਲੰਮੀ ਪੈਦਲ ਯਾਤਰਾ ਨਹੀਂ ਦੇਖੀ ਹੋਊਗੀ ਤੁਸੀਂ। 2 ਕਿਲੋਮੀਟਰ ਤੋਂ ਵੀ ਵੱਧ ਮਗਰ ਸੰਗਤ ਆ ਰਹੀ ਹੈ ਜੀ, ਔਰ ਛੋਟੇ ਸਾਹਿਬਜ਼ਾਦਿਆਂ ਨੂੰ ਸਜਦਾ ਕਰਨ ਲਈ ਜਾ ਰਹੀ ਆ ਉਸ ਪਵਿੱਤਰ ਸਥਾਨ 'ਤੇ, ਜਿੱਥੇ ਕਿ ਉਹਨਾਂ ਨੇ ਲਾਸਟ ਵਾਰ ਇਸ ਦੁਨੀਆ ਨੂੰ ਅਲਵਿਦਾ ਕਿਹਾ ਸੀ। ਤੇ ਦੇਖੋ ਤੁਸੀਂ, ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਆ, ਵਾਹਿਗੁਰੂ ਦੀ ਵਾਜਾਂ ਵਾਲੇ ਦੀ ਇੰਨੀ ਕੁ ਰਹਿਮਤ ਵਰਸ ਰਹੀ ਆ, ਇੰਨੇ ਕੁ ਉਹਨਾਂ ਦਾ ਮਿਹਰ ਭਰਿਆ ਹੱਥ ਆ ਕਿ ਸੰਗਤ ਚੱਲਦਿਆਂ ਚੱਲਦਿਆਂ ਥੱਕਦੀ ਨਹੀਂ ਹੈਗੀ। ਔਰ ਰਸਤੇ ਵਿੱਚ ਬਹੁਤ ਹੀ ਅਸੀਂ ਹੋਰ ਵੀ ਸੰਗਤਾਂ ਦਾ, ਪਿੰਡਾਂ ਦੇ, ਸ਼ਹਿਰਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਸਾਰੇ ਪੈਦਲ ਯਾਤਰਾ ਜਥੇ ਨੂੰ ਬੜੀ ਸ਼ਰਧਾ ਨਾਲ ਅਤੇ ਬੜੀ ਇੱਜ਼ਤ ਦੇ ਨਾਲ ਲੰਗਰ ਪਾਣੀ ਛਕਾ ਰਹੇ ਆ ਔਰ ਬਹੁਤ ਹੀ ਇੱਜ਼ਤ ਮਾਣ ਬਖਸ਼ ਰਹੇ ਆ। ਇਹ ਵਾਜਾਂ ਵਾਲੇ ਦੀ ਸਭ ਤੋਂ ਵੱਡੀ ਦੇਣ ਆ ਸਾਡੀ ਕੌਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਫਿਰ ਅੱਗੇ ਆਨੰਦ ਮਾਣਦੇ ਹਾਂ ਜੀ ਸ਼ਬਦ ਕੀਰਤਨ ਦਾ, ਔਰ ਜ਼ਰੂਰ ਜਥੇ ਨਾਲ, ਵੀਡੀਓ ਨਾਲ ਜੁੜੇ ਰਹੋ ਜੀ।